ਇਸ ਕਲਯੁਗ ਦੇ ਦੌਰ ਵਿੱਚ ਤਾਂ ਰੱਬ ਦੇ ਘਰ ਵੀ ਚੋਰਾਂ ਦੇ ਹੱਥੋਂ ਸੁਰੱਖਿਅਤ ਨਹੀਂ ਹੈ ਤੇ ਚੋਰਾਂ ਦੇ ਵੱਲੋਂ ਧਾਰਮਿਕ ਸਥਾਨਾਂ ਨੂੰ ਹੀ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਬੀਤੀ ਰਾਤ ਚੋਰਾਂ ਨੇ nangal ਊਨਾ ਮੁੱਖ ਮਾਰਗ ਤੇ ਸ਼ਿਵਾਲਿਕ ਐਵਨਿਊ ਨੇੜੇ ਪੰਚਮੁਖੀ ਵੀਰ ਹਨੂਮਾਨ ਮੰਦਿਰ ਦਾ ਗੱਲਾ ਜੈਕ ਨਾਲ ਤੋੜ ਕੇ ਨਕਦੀ ਚੋਰੀ ਕਰ ਲਈ ਅਤੇ ਫਰਾਰ ਹੋ ਗਏ। ਚੋਰਾਂ ਨੇ ਪਹਿਲਾਂ ਮੰਦਿਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਕਨੈਕਸ਼ਨ ਕੱਟੇ ਅਤੇ ਫਿਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਤੋਂ ਪਹਿਲਾਂ ਵੀ ਇਸ ਮੰਦਿਰ 'ਚ ਚੋਰੀ ਦੀ ਅਜਿਹੀ ਘਟਨਾ ਵਾਪਰ ਚੁੱਕੀ ਹੈ। ਪੁਲਿਸ ਚੌਕੀ ਨਵਾਂ nangal ਦੇ ਅਧਿਕਾਰੀਆਂ ਨੇ ਮੌਕੇ ਦਾ ਜਾਇਜ਼ਾ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਅਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਦੀ ਜਾਂਚ ਕੀਤੀ ਜਾ ਰਹੀ ਹੈ। ਬਿਊਰੋ ਰਿਪੋਰਟ, Mera Punjab News.
Sir, ਨਾਮ ਬੋਲੋ।
ਹਾਂਜੀ, ਸ਼ਿਵ ਕੁਮਾਰ ਬਾਲੀ।
ਸ਼ਿਵ ਕੁਮਾਰ ਜੀ, ਕੀ ਕਹਿਣਾ ਚਾਹੁੰਦੇ ਹੋ? ਮੰਦਰ ਚੋਰੀ ਹੋਈ ਹੈ ਕਾਫੀ, ਦੇਖੋ।
ਹਾਂਜੀ ਹਾਂਜੀ।
ਕਲਯੁੱਗ ਚ ਭਗਵਾਨ ਦੇ ਘਰ ਵੀ ਸੁਰੱਖਿਅਤ ਨਹੀਂ।
ਕੋਈ ਕਿਸੇ ਨੇ ਭਗਵਾਨ ਦੇ ਘਰ ਨੂੰ ਵੀ ਨਹੀਂ ਬਖਸ਼ਿਆ। ਪਹਿਲੇ ਵੀ ਪਹਿਲੇ ਮੇਰੇ ਖਿਆਲ ਦੋ ਸਾਲ ਪਹਿਲੇ ਇਹ ਤਾਂ ਇਸ ਤਰ੍ਹਾਂ ਹੀ ਗੱਲਾ ਤੋੜ ਕੇ ਲੈ ਗਏ ਸੀਗੇ ਤੇ ਹੁਣ ਫੇਰ ਉਹੀ ਸੇਮ ਰਿਪੀਟ ਹੀ ਉਸ- ਹੋਇਆ ਹੈ।
ਹਾਂ।
ਤੇ
ਤੇ ਸਰ, ਕੋਈ ਸ਼ੰਕਾ ਹੈ?
ਸ਼ੰਕਾ ਹੁਣ ਕਿਸ ਕੀ ਤੋਂ ਕੀ ਕਿਆ ਕਹਿ ਸਕਦੇ ਆ।
ਹਾਂ ਹਾਂ।
ਹਾਂਜੀ।
ਸਰ, ਇੱਕ ਹਾਈਵੇ ਦੇ ਉੱਤੇ ਮੰਦਰ, ਇੱਦਾਂ ਚੋਰੀ ਹੋ ਜਾਣਾ ਕਾਫੀ ਚਿੰਤਾ ਦਾ ਵਿਸ਼ਾ ਫਿਰ ਵੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਬਿਲਕੁਲ, ਬਿਲਕੁਲ।
ਤੇ ਸਰ, ਪ੍ਰਸ਼ਾਸਨ ਤੋਂ ਕੀ ਡਿਮਾਂਡ?
ਉਹ ਇਹ ਹੈ ਕਿ ਇਹਦੀ ਪੂਰੀ ਛਾਨਬੀਨ ਕਰਨ ਤੇ ਪਤਾ ਲਗਾਉਣ ਵੀ ਕਿਹਨੇ ਕੀਤਾ ਹੈ।
ਜੀ।
ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ, ਜਿਨੇ ਚੋਰਾਂ ਨੇ ਪਿੱਛੇ ਚੋਰੀ ਕੀਤੀ ਉਹੀ ਚੋਰ ਹੋਣ ਹੋਣਗੇ ਕਿਉਂਕਿ ਸੰਬਲ ਸੱਬਲ ਨਾਲ ਲ- ਗੱਲਾ ਨਹੀਂ ਟੁੱਟਿਆ, ਇਹ ਜੈਕ ਲਾ ਕੇ ਲੀਵਰ ਤੋੜੇ ਗਏ, ਲੀਵਰ ਵੀ ਟੁੱਟੇ ਨਹੀਂ ਹੈ, ਮੁੜ ਗਏ। ਇਹ ਬੜੇ ਅਫਸੋਸ ਦੀ ਗੱਲ ਹੈ।